ਪੰਜਾਬੀਆਂ ਦੀ ਲੰਮੇ ਸਮੇਂ ਤੋਂ ਉਡੀਕ ਕਿ ਪੰਜਾਬ ਦੇ ਵਿੱਚ ਪੰਚਾਇਤੀ ਚੋਣ ਆਖਰ ਹੋਊਗੀ ਕਦੋਂ? ਆਮ ਆਦਮੀ ਪਾਰਟੀ ਦੀ ਸਰਕਾਰ ਬਣਿਆਂ ਨੂੰ ਤਕਰੀਬਨ 2.25 ਸਾਲ ਦਾ ਸਮਾਂ ਹੋ ਗਿਆ। ਹੁਣ ਤੱਕ ਪੰਜਾਬੀ ਸੋਚਦੇ ਨੇ ਕਿ ਚੋਣ ਹੋਈ ਕਿਉਂ ਨਹੀਂ, ਕਿੰਨੇ ਮਹੀਨੇ ਹੋ ਗਏ ਪੰਚਾਇਤਾਂ ਭੰਗ ਹੋਈਆਂ ਨੂੰ, ਹੁਣ ਤਾਂ ਲੋਕ ਸਭਾ ਦੀ ਵੀ ਚੋਣ ਹੋ ਗਈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ, ਤੁਸੀਂ ਜੁੜੇ ਹੋ ਆਪਣੇ ਚੈਨਲ ਦੇ ਨਾਲ, Punjabi Viewership ਦੇ ਨਾਲ। ਮੈਂ ਤੁਹਾਡੇ ਨਾਲ ਸਾਂਝ ਪਾਉਂਗਾ, ਮੈਂ ਤੁਹਾਨੂੰ ਦੱਸੂੰਗਾ ਕਿ ਕਦੋਂ ਪੰਜਾਬ ਦੇ ਵਿੱਚ ਪੰਚਾਇਤੀ ਚੋਣ ਹੋਣ ਜਾ ਰਹੀ ਆ, ਕਿਹੜੀ ਤਰੀਕ, ਕਿਹੜੇ ਮਹੀਨੇ ਨੂੰ। ਪਰ ਉਸ ਤੋਂ ਪਹਿਲਾਂ ਮੇਰੀ ਇੱਕ ਖਾਸ ਬੇਨਤੀ ਹੱਥ ਜੋੜ ਕੇ ਕਿ ਜਿਹੜੇ ਦੋਸਤ ਨਵੇਂ ਆਏ ਨੇ ਚੈਨਲ ਦੇ ਉੱਪਰ, ਉਹ ਇਸ ਚੈਨਲ Punjabi Viewership ਨੂੰ ਸਬਸਕ੍ਰਾਈਬ ਕਰ ਲੈਣ। ਜਦੋਂ ਤੁਸੀਂ ਚੈਨਲ ਸਬਸਕ੍ਰਾਈਬ ਕਰੋਗੇ, ਪੰਚਾਇਤਾਂ ਦੇ ਨਾਲ ਜੁੜੀ ਹੋਈ ਹਰ ਖਬਰ, ਪਿੰਡਾਂ ਦੇ ਨਾਲ ਜੁੜੀ ਹੋਈ ਹਰ ਖਬਰ, ਸਿਆਸਤ ਦੇ ਨਾਲ ਜੁੜੀ ਹੋਈ ਹਰ ਖਬਰ ਤੁਹਾਡੀ ਮੋਬਾਈਲ ਦੀ, ਲੈਪਟਾਪ ਦੀ ਸਕਰੀਨ ਦੇ ਉੱਪਰ ਹੋਊਗੀ। ਚੈਨਲ ਨੂੰ ਤੁਸੀਂ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਦਾ ਦਬ ਲਓ ਬਟਨ, ਵੀਡੀਓ ਨੂੰ ਕਰ ਦਿਓ ਲਾਈਕ ਤੇ ਅੱਗੇ ਆਹ ਵੀਡੀਓ ਕਰ ਦਿਓ ਤੁਸੀਂ ਸ਼ੇਅਰ ਉਹਨਾਂ ਲੋਕਾਂ ਦੇ ਨਾਲ ਜਿਹੜੇ ਤੁਹਾਡੇ ਰਿਸ਼ਤੇਦਾਰ ਨੇ, ਤੁਹਾਡੇ ਯਾਰ ਬੇਲੀ ਨੇ, ਤੁਹਾਡੇ ਖਾਸ ਮਿੱਤਰ ਨੇ, ਕਿ ਆਹ ਚੱਕੋ ਪੰਚਾਇਤੀ ਚੋਣਾਂ ਇਸ ਤਰੀਕ ਨੂੰ, ਇਸ ਮਹੀਨੇ ਨੂੰ ਹੋਣ ਜਾ ਰਹੀਆਂ ਨੇ। ਸੋ ਜਿਹੜੇ ਦੋਸਤ ਨੇ ਹੁਣ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਭ ਤੋਂ ਪਹਿਲਾਂ ਕਰਨ ਸਬਸਕ੍ਰਾਈਬ ਜੀ। ਜਿਨ੍ਹਾਂ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਕੀਤਾ, ਉਹਨਾਂ ਸਾਰੇ ਦੋਸਤਾਂ ਦਾ ਧੰਨਵਾਦ। ਜਿਨ੍ਹਾਂ ਨੇ ਹੁਣ ਤੱਕ ਕੀਤਾ ਨਹੀਂ, ਉਹਨਾਂ ਦਾ ਵੀ ਧੰਨਵਾਦ, ਉਹ ਵੀ ਚੈਨਲ ਜਲਦ ਸਬਸਕ੍ਰਾਈਬ ਕਰ ਲੈਣ। ਦੋਸਤੋ, ਤੁਹਾਡੇ ਯਾਦ ਹੋਊਗਾ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਇਸ ਸਰਕਾਰ ਨੇ ਜਿਹੜੀਆਂ ਪੰਚਾਇਤਾਂ ਸੀ, ਪੰਚਾਇਤਾਂ ਉਹ ਭੰਗ ਕਰਤੀਆਂ ਸੀ। ਪੰਚਾਇਤਾਂ ਭੰਗ ਕਰਤੀਆਂ, ਸਰਪੰਚ ਚਲੇ ਗਏ ਹਾਈ ਕੋਰਟ। ਸਰਕਾਰ ਨੂੰ ਇੱਕ ਕਹਿ ਸਕਦੇ ਹਾਂ ਆਪਾਂ ਕਿ ਮੂੰਹ ਦੀ ਖਾਣੀ ਪਈ, ਸਰਕਾਰ ਨੂੰ ਦੋ ਕਦਮ ਪਿੱਛੇ ਹਟਣਾ ਪਿਆ। ਮੁੜ ਕੇ ਉਹ ਪੰਚਾਇਤਾਂ ਸੀ ਜਿਹੜੀਆਂ, ਉਹ ਪੰਚਾਇਤਾਂ ਮੁੜ ਬਹਾਲ ਕਰਤੀਆਂ। ਉਸ ਤੋਂ ਬਾਅਦ ਲੋਕ ਸਭਾ ਦੀ ਚੋਣ ਆ ਗਈ। ਲੋਕ ਸਭਾ ਦੀ ਚੋਣ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਆਮ ਆਦਮੀ ਪਾਰਟੀ ਨੂੰ 3 ਸੀਟਾਂ ਹਾਸਲ ਹੋਈਆਂ। ਹੁਣ ਪੰਚਾਇਤੀ ਚੋਣਾਂ ਦੇ ਵਿੱਚ ਕੀ ਅਪਡੇਟ ਹੈ? ਹੁਣ ਪੰਚਾਇਤੀ ਚੋਣਾਂ ਦੇ ਵਿੱਚ ਦੋਸਤੋ ਅਪਡੇਟ ਇਹ ਹੈ, ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਅੰਦਰ ਤੋਂ ਖਬਰ ਨਿਕਲ ਕੇ ਆ ਰਹੀ ਹੈ ਕਿ ਜਿਹੜੀਆਂ ਪੰਚਾਇਤੀ ਚੋਣਾਂ ਨੇ, ਇਹ ਚੋਣਾਂ ਸਤੰਬਰ ਦੇ ਅੱਧ ਤੋਂ ਬਾਅਦ ਅਕਤੂਬਰ ਮਹੀਨਾ, ਇਹਨਾਂ ਦੇ ਦਰਮਿਆਨ ਇਹ ਚੋਣ ਹੋਊਗੀ। ਇੱਕ ਵਾਰ ਮੈਂ ਤੁਹਾਨੂੰ ਫਿਰ ਦੱਸ ਦਵਾਂ ਕਿ 15 ਸਤੰਬਰ ਤੋਂ ਬਾਅਦ ਅਕਤੂਬਰ। ਆ ਜਿਹੜਾ ਡੇਢ ਮਹੀਨੇ ਦਾ ਸਮਾਂ, ਇਸ ਡੇਢ ਮਹੀਨੇ ਦੇ ਸਮੇਂ ਦੇ ਵਿੱਚ ਜਿਹੜੀ ਪੰਚਾਇਤੀ ਚੋਣ ਹੈ, ਬਲਾਕ ਸੰਮਤੀ ਚੋਣ ਹੈ, ਜ਼ਿਲ੍ਹਾ ਪ੍ਰੀਸ਼ਦ ਚੋਣ ਹੈ, ਇਹ ਸਾਰੇ ਮੈਂਬਰ, ਸਰਪੰਚ, ਪੰਚ ਚੁਣੇ ਜਾਣਗੇ। ਇੱਕ ਵਾਰ ਫਿਰ ਸਤੰਬਰ ਦੇ ਅੱਧ ਤੋਂ ਲੈ ਕੇ ਅਕਤੂਬਰ ਮਹੀਨਾ, ਆ ਡੇਢ ਮਹੀਨੇ ਦੇ ਵਿੱਚ ਸਾਰਾ ਕੁਝ ਹੋਊਗਾ। ਕਿਉਂਕਿ ਹੁਣ ਦੇਖੋ, ਅੱਜ ਆਪਾਂ ਜੂਨ ਦੇ ਵਿੱਚ ਬੈਠੇ ਹਾਂ, ਜੂਨ, ਜੁਲਾਈ, ਇਹ ਇੱਕ ਮਹੀਨਾ ਤਾਂ ਕਿਸਾਨਾਂ ਦਾ ਲੰਘ ਜਾਣਾ ਸੀਜ਼ਨ ਦੇ ਵਿੱਚ, ਕਿਉਂਕਿ ਝੋਨੇ ਦੀ, ਜੀਰੀ ਦੀ ਲਵਾਈ ਸ਼ੁਰੂ ਹੈ ਪੰਜਾਬ ਦੇ ਵਿੱਚ, ਕਿਸਾਨ ਉੱਥੇ ਵਿਅਸਤ ਨੇ, ਬਿਜ਼ੀ ਨੇ। ਇਹ ਹੋ ਜਾਊਗਾ ਸਾਰਾ ਕੁਝ। ਅੱਗੇ ਅਕਤੂਬਰ ਦੇ ਵਿੱਚ ਜਾ ਕੇ ਕਿਸਾਨ ਵਿਹਲੇ ਹੋ ਜਾਣਗੇ ਝੋਨੇ ਦੇ ਸੀਜ਼ਨ ਤੋਂ। ਝੋਨੇ ਦੀ ਕਟਾਈ ਤਕਰੀਬਨ ਅਕਤੂਬਰ ਦੇ ਵਿੱਚ ਹੋ ਜਾਂਦੀ ਹੈ। ਨਵੰਬਰ ਦੇ ਵਿੱਚ ਬਿਜਾਈ ਸ਼ੁਰੂ ਹੋਊਗੀ ਕਣਕ ਦੀ। ਝੋਨਾ ਬਿਲਕੁਲ ਪੱਕਿਆਂ ਵਾਲੀ ਸਾਈਡ, ਕਣਕ ਦੀ ਬਿਜਾਈ ਤੋਂ ਪਹਿਲਾਂ ਜਿਹੜੀ ਪੰਜਾਬ ਦੇ ਵਿੱਚ ਪੰਚਾਇਤੀ ਚੋਣ ਹੈ, ਇਸ ਪੰਚਾਇਤੀ ਚੋਣ ਦਾ ਜਿਹੜਾ ਕੰਮਕਾਜ ਹੈ, ਇਹ ਨੇਪਰੇ ਚਾੜ੍ਹਿਆ ਜਾ ਸਕਦਾ ਦੋਸਤੋ। ਸੋ ਇਹ ਅਪਡੇਟ ਸੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਦੋਸਤਾਂ ਨੂੰ ਇੱਕ ਵਾਰ ਮੇਰੀ ਫਿਰ ਬੇਨਤੀ ਹੈ ਕਿ ਚੈਨਲ ਨੂੰ ਕਰ ਲਓ ਤੁਸੀਂ ਵੱਧ ਤੋਂ ਵੱਧ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਪੰਚਾਇਤਾਂ ਨੂੰ, ਸਰਪੰਚਾਂ ਨੂੰ, ਪੰਚਾਂ ਨੂੰ ਆਹ ਵੀਡੀਓ ਕਰ ਦਿਓ ਤੁਸੀਂ ਸ਼ੇਅਰ, WhatsApp ਤੇ ਭੇਜ ਦਿਓ ਕਿ ਆਹ ਚੱਕੋ, ਆ ਗਈ ਪੰਚਾਇਤੀ ਚੋਣ, ਕਰ ਲਓ ਤਿਆਰੀਆਂ।